ਲਈ ਪਵਾ ਯਾਰ ਛੋਟੂ, ਉਧਰ ਦੱਸ ਕੇ ਉਹਨੂੰ ਬਾਈ ਨੂੰ ਮਾੜਾ ਜਿਹਾ। ਟਾਈਮ ਪਹਿਲਾਂ ਹੀ ਆਪਣੇ ਕੋਲੇ ਖਿੱਚਮਾ ਸੀ ਜਾਂਦਾ, ਪਹਿਲਾਂ ਰਿਪੇਅਰ ਚ ਆਪਾਂ ਤਾਂ ਲੇਟ ਹੋ ਗਏ। ਤਾਂ ਵੇਖ ਕੇ ਕਰ ਲੈ ਕਾਕੇ ਮਾੜਾ ਜਿਹਾ। ਰੋਕ ਲਾ ਰੋਕ ਲਾ, ਕੱਢ ਦੇ ਡਈ ਕੱਢ ਦੇ, ਬਸ ਡਈ ਕੱਢ ਲੈਣ ਦੇ ਫਿਰ ਪਾ ਦੀ।
ਆ ਜਾ, ਉਹ ਖੜਾ ਹੀ ਹੈ ਮਸ਼ੀਨ ਵਾਲਾ, ਆਪਾਂ ਕਹਿ ਦਿੰਦੇ ਉਹਨੂੰ ਵੀ ਯਾਰ।
ਖੜਾ ਹੀ ਇਕੱਠੀ ਵੜਾ ਲਾਂਗੇ, ਇਕੱਠੇ ਆਪਣਾ ਇੱਕ ਥਾਂ ਲੱਗਦਾ ਵਾਹਣ ਨਾਲ ਹੀ।
ਹਾਂ ਹਾਂ, ਹੋਰ ਬਾਈ ਕੀ ਹਾਲ ਹੈ?
ਹੋਰ ਜੀ,
ਵਧੀਆ ਵਧੀਆ, ਹੋਰ ਕਾਇਮ
ਹੋਰ ਠੀਕ ਹੈ।
ਹੋਰ ਕੀ ਹਾਲ ਨੇ?
ਕਿਆ ਨਿੱਕੂ?
ਵਧੀਆ ਬਈ ਵਧੀਆ।
ਕਿਵੇਂ ਚਲਾਤੀ ਮਸ਼ੀਨ?
ਬਾਅਦ ਚ ਚਲਾਉਣੇ ਆ ਯਾਰ, ਰਿਪੇਅਰ ਜੀ ਚ ਲੇਟ ਹੋ ਗਿਆ ਤੇ ਇੱਥੇ ਚਲਾ ਕੇ ਵੇਹਣੇ ਆ ਥੋੜਾ ਜਿਹਾ ਵਾਹਣ।
ਤੇ ਅੱਛਾ ਅੱਛਾ, ਤੇ ਯਾਰ ਸਾਡਾ ਵਿਸਾਖੀ ਤੋਂ ਪਹਿਲਾਂ ਪਹਿਲਾਂ ਵੱਢਦੇ ਆ, ਰਾਈ ਪਈ ਆ ਕਣਕ,
ਹਾਂ, ਪਹਿਲਾ ਦਿਨ ਹੀ ਅੱਜ। ਵੜ ਦਾਂਗੇ ਯਾਰ ਫਿਰ, ਜਾਂ ਤਾਂ ਸਵੇਰੇ ਹੀ ਵੜਾ ਲਓ, ਹੋਰ ਹਜੇ ਤਾਂ
ਨਾਲ ਮੇਰੀ ਮੇਰਾ ਵਾਹਣ
ਸਵੇਰੇ ਵੱਢਦੇ ਯਾਰ।
ਸਵੇਰੇ ਵੜ ਦਾਂਗੇ ਬਾਈ।
ਮੇਰਾ ਵੀ ਬਈ ਐਂ ਕਰਿਆ, ਨਾਲ ਵਾਹਣ ਲੱਗਦਾ ਮੇਰਾ ਵੀ, ਨਾਲ ਹੀ ਵੜਦੀ ਮੇਰਾ।
ਉਧਰ ਜਿਹੜਾ ਇਕੱਠਾ ਹੀ ਇਹਦੇ ਨਾਲ
ਹਾਂ,
ਉਹ ਟਰੈਕਟਰਾਂ ਟਰੂਕਟਰਾਂ ਦਾ ਸੌਖਾ ਹੋ ਜਾਂਦਾ ਯਾਰ।
ਕੋਈ ਗੱਲ ਨਹੀਂ, ਵੜ ਦਾਂਗੇ ਯਾਰ ਅਸੀਂ।
ਨਾਲ ਹੀ ਵੜਦੀ ਮੇਰਾ।
ਆਪਾਂ ਹੀ ਕਰਨਾ, ਆਪਾਂ ਤਾਂ ਗਾਹਕ ਭਾਲਦੇ ਆ ਹੁਣ ਸਹੀ, ਫੇਰ ਹੀ ਸੀਜ਼ਨ ਕੱਲ੍ਹ ਤੋਂ ਸ਼ੁਰੂ ਕਰ ਦਾਂਗੇ ਆਪਾਂ।
ਹਾਂ ਹਾਂ, ਹੋਰ ਮੁੜ ਕੇ ਵਿਸਾਖੀ ਵੇਖ ਕੇ ਆਵਾਂਗੇ ਯਾਰ, ਪਹਿਲਾਂ ਪਹਿਲਾਂ ਵੱਢਦੇ ਦੋ ਦਿਨ।
ਕੋਈ ਨਹੀਂ, ਜਦੋਂ ਤੈਨੂੰ ਜਵਾਨ ਹੀ ਹੋ ਗਈ ਯਾਰ ਤੇਰੇ ਨਾਲ ਕੋਈ ਚੱਕਰ ਨਹੀਂ। ਬਸ ਤੜਕੇ ਟਰਾਲੀਆਂ ਕਾਇਮ ਰੱਖਿਓ, ਬੈੱਡ ਬੁੱਡ ਲਾ ਲਿਓ, ਤੁਹਾਡਾ ਵਾਹਣ ਦੂਰ ਪੈਂਦਾ ਮੁੜ ਕੇ ਅੱਗੇ ਉਹ।
ਨਹੀਂ ਨਹੀਂ, ਬਸ ਕੋਈ ਗੱਲ ਨਹੀਂ, ਟਰਾਲੀਆਂ ਤਿਆਰ ਆ ਆਪਣੀਆਂ।
ਬਸ ਠੀਕ ਆ, ਖਲਿਆਰ ਨਾ ਪਵੇ ਫਿਰ ਅਸੀਂ ਗਾਂਹ ਵੀ ਟਾਈਮ ਦੇਣਾ ਹੁੰਦਾ ਨਾ ਯਾਰ।
ਤੂੰ ਦੇਖ ਲਈ ਲਾ ਕੇ ਗੇੜਾ ਕਿ ਨਹੀਂ ਲਾ ਕੇ ਦੇਖਿਆ?
ਬਸ ਓਕੇ ਆ, ਮਸ਼ੀਨ ਨਵੀਂ ਮਸ਼ੀਨ ਆ, ਇਹਦਾ ਕੀ ਅੱਜ ਬਸ ਚਲਾ ਦਾਂਗੇ ਹੁਣ ਇੱਥੇ ਦੋ ਤਿੰਨ ਕਿੱਲੇ ਵੱਢਣੇ ਆ ਕਿਸੇ ਦੇ, ਉਸ ਤੋਂ ਬਾਅਦ ਤੁਹਾਡਾ ਲਾ ਦਾਂਗੇ ਕੱਲ ਨੂੰ ਨੰਬਰ ਆਪਣਾ।
ਠੀਕ ਹੈ ਠੀਕ ਹੈ ਠੀਕ ਹੈ।
ਬਸ ਕੋਈ ਨਹੀਂ ਫਿਰ।
ਕਣਕ ਤਾਂ ਆਪਣੀ ਆ ਆ ਗਈ ਮੰਨ ਲਾ, ਮਸ਼ੀਨ ਵਾਲੇ ਨੂੰ ਆਖੇ ਨੂੰ ਵੀ ਹੋ ਗਏ ਦਸ ਬਾਰਾਂ ਦਿਨ, ਤੇ ਅੱਜ ਨੂੰ ਫੇਰ ਕਹਿ ਕੇ ਆ ਗਏ ਵੀ ਬਾਈ ਵਿਸਾਖੀ ਤੋਂ ਪਹਿਲਾਂ ਪਹਿਲਾਂ ਵ- ਲੱਗ ਗਏ ਮਸ਼ੀਨ, ਚੱਲ ਕੇ ਆ ਗਏ ਉਹਦੇ ਕੋਲੇ। ਇੱਕ ਮੀਂਹ ਦਾ ਮੌਸਮ ਜਿਹਾ ਦੱਸੀ ਜਾਂਦੇ ਆ ਖਰਾਬ ਹੈ, ਉਹਨੂੰ ਅੱਕ ਕੇ ਵੱਢ ਲਾਈ ਜਾਂਦੇ ਬਾਈ ਕਟਰ।
ਹਾਂ, ਹੋਰ ਦਲਜੀਤ ਕੀ ਹਾਲ ਆ? ਠੀਕ ਠਾਕ, ਵਧੀਆ। ਕਾਇਮ ਆ? ਬਹੁਤ ਵਧੀਆ। ਪਰਿਵਾਰ ਬਸ ਲਾਈ ਜਾਂਦੇ ਯਾਰ, ਅੱਜ ਚਲਾਉਣੇ ਆ ਇੱਥੇ ਤਿੰਨ ਕੁ ਕਿੱਲੇ ਵਾਹਣ ਆ ਕਿਸੇ ਦਾ।
ਪਰਿਵਾਰ ਬਹੁਤ ਵਧੀਆ, ਤੂੰ ਦੱਸ।
ਉਹ ਡਰਾਈਵਰ ਆ ਇੱਥੇ ਥੋੜਾ ਜਿਹਾ ਮਾਰ ਬੰਦਾ ਹਜੇ ਆਇਆ ਨਹੀਂ, ਉਹ ਕਟਰ ਜੇ ਲਾਉਣ ਚ ਉਲਝਾਈ ਖੜਾ ਇਹ ਯਾਰ।
ਹੂੰ, ਠੀਕ ਹੈ।
ਹਾਂ, ਹੋਰ ਸੁਣਾ।
ਤੇ ਬਸ ਵਧੀਆ, ਮੈਂ ਵੀ ਕਣਕ ਦੇ ਆਖਣ ਆਇਆ ਸੀ, ਫਿਰ ਵੱਢ ਕੇ ਆਪਾਂ ਵੀ
ਵੜ ਦਿਆਂਗੇ, ਕਿੱਦਾਂ ਵੱਢਣੀ ਆ?
ਮੈਂ ਵੱਢ ਕੇ ਕੱਲ ਨੂੰ। ਮੈਂ ਤਾਂ ਕਹਿਣਾ ਯਾਰ ਇੱਕ ਤਾਂ ਮੌਸਮ ਖਰਾਬ ਦੱਸੀ ਜਾਂਦੇ ਆ, ਤੇ
ਮੌਸਮ ਦਾ ਦੱਸਦੇ ਆ ਯਾਰ। ਹਾਂ,
ਇੱਕ ਵਿਸਾਖੀ ਵਸੂਖੀ ਵੇਖ ਲਾਂਗੇ।
ਵਿਸਾਖੀ ਆ, ਤੁਸੀਂ ਬਾਹਲਾ ਮੇਲੇ ਦਾ, ਚੱਲ ਉਹ ਵੀ ਜ਼ਰੂਰੀ ਹੁੰਦਾ ਹਨਾ, ਕਰਦੇ ਹੋ ਗੱਡੀ ਗੁੱਡੀ ਲੈ ਕੇ ਜਾਣਾ ਹੋਊਗਾ ਤੂੰ ਉੱਥੇ ਇਕੱਠੇ ਹੋ ਕੇ। ਯਾਰ ਮੈਂ ਤੂੰ ਤਾਂ ਕਹਿ ਬੈਠਾ, ਦੋ ਬੰਦੇ ਆਏ ਸੀ ਲੱਡੂ ਵਰਗੇ, ਬੰਦਾ ਹੁਣ ਇਹ ਵੀ ਪੱਕਾ ਕਿਵੇਂ ਕਰਕੇ ਇਹਨੂੰ ਖਲਿਆਰ ਗਏ ਯਾਰ ਕਿਵੇਂ ਨਾ ਕਿਵੇਂ।
ਅੱਛਾ।
ਯਾਰ ਕਣਕ ਹਰੀ ਨਾ ਹੋਵੇ ਯਾਰ ਤੇਰੀ ਹਜੇ, ਤੂੰ ਤਾਂ ਲੇਟ ਨਹੀਂ ਬੀਜੀ ਸੀ ਯਾਰ।
ਨਹੀਂ ਬਾਈ, ਬਹੁਤ ਗੇਤੀ ਬੀਜੀ ਆ, ਮੇਰਾ ਸਭ ਸਾਰੇ ਪਿੰਡ ਤੋਂ ਪਹਿਲਾਂ ਦੀ ਬੀਜੀ ਵੀ ਆ।
ਯਾਰ ਮੈਂ ਤਾਂ ਕਹਿੰਦਾ ਆਪਾਂ ਵੇਖ ਲਗੇ ਪਹਿਲਾਂ ਜਾ ਕੇ ਕਣਕ, ਤੂੰ ਹੈਗਾ ਪੱਕਾ ਬੰਦਾ ਮੇਰਾ, ਮੁੜ ਕੇ ਫਰਕ ਨਾ ਪੈ ਜੇ, ਦੇਣੀ ਆ ਜੇ ਗੱਲ ਕਿਤੇ, ਅਗਲਾ ਆਖੂ ਯਾਰ ਵਾਹਣ ਚ ਸੱਟ ਗਿਆ ਅੱਧੀ, ਇਹ ਤਾਂ ਮੱਖੀ ਆਈ ਜਾਂਦੀ ਆ।
ਇੱਕ ਭਾਈ ਮੰਡੀਆਂ ਹੀ ਵਿਹਲੀਆਂ, ਮੈਂ ਬਾਹਰ ਚੰਗਾ ਹੀ ਆ ਕੰਮ।
ਫਿਰ ਆਪਾਂ ਕਣਕ ਵੇਖ ਲੈਂਦੇ ਆ ਤੇਰੀ ਪਹਿਲਾਂ, ਜੇ ਕੱਢਦੀ ਹੋਈ ਦੋ ਦਿਨ ਖੜ ਜਾਂਗੇ ਤੇ ਨਹੀਂ ਵੱਢ ਦਿਆਂਗੇ ਫਿਰ, ਹੋਰ ਕੀ ਆ।
ਚਲ ਆ ਜਾ ਕਣਕ ਵਿਖਾ ਲਿਆ, ਚਲ ਆ ਜਾ ਕਣਕ ਵਿਖਾ ਕੇ ਲਿਆਉਣਾ ਤੈਨੂੰ।
ਚੱਲ ਫਿਰ ਉਹ ਤੁਸੀਂ ਲਾਓ ਕਟਰ ਜਾ, ਅਸੀਂ ਆਉਣੇ ਆ ਮਾੜਾ ਜਿਹਾ।
ਐ ਪਹਿਲਾਂ ਆਹ ਪੱਖਾ
ਆ ਪਹਿਲਾਂ ਵੜਨਾ ਪੱਖਾ।
ਹਾਂ, ਇਹ ਪੱਖਾ ਵੱਢਣਾ ਐਤਕੀ।
ਕਣਕਾਂ ਯਾਰ ਉੱਤੋਂ ਹੀ ਲੱਗਦੀਆਂ ਆਪਾਂ ਨੂੰ, ਹਜੇ ਕਣਕ ਨੂੰ ਆਈ ਨਹੀਂ ਪੂਰੀ ਰੜ ਕੇ, ਹਰੀ ਵੱਲੀ ਬਹੁਤ ਪਈ ਆ ਇਹਦੇ ਚ ਯਾਰ ਬਾਈ।
ਨਹੀਂ ਨਹੀਂ ਬਾਈ ਯਾਰ, ਕਿੱਥੇ ਹਰੀ ਵੱਲੀ ਯਾਰ,
ਮੁੜ ਕੇ ਯਾਰ ਅਗਲਾ ਕਮੈਨ ਵਾਲੇ ਨੂੰ ਕਹੀ ਜਾਂਦਾ ਵੀ ਯਾਰ ਵੱਢਣ ਮਾਰਾ ਕਰ ਗਿਆ ਖਰਾਬ, ਵੱਢਣ ਮਾਰਾ ਕਰ ਗਿਆ। ਵੇਖ ਲੈਨੇ ਆ ਯਾਰ, ਇੱਕ ਤਾਂ ਪਤੰਦਰਾ ਉੱਚੀ ਬਾਹਲੀ ਯਾਰ ਰਾਹ ਜਾ ਤੁਹਾਡੇ ਡਿੱਗ ਹੀ ਪਏ ਸੀ ਊਂ ਕਿਤੇ ਪਹਿਲੇ ਦਿਨ ਹੀ ਕੰਮ ਹੋ ਜੂ।
ਬਚ ਗਿਆ ਬਾਬਾ। ਪਹਿਲੇ ਦਿਨ ਮਸ਼ੀਨ ਚਲਾਉਣ ਵਾਲੇ ਦਿਨ ਹੀ ਕੰਮ ਹੋ ਗਿਆ ਤੇਰਾ ਤਾਂ।
ਆ ਯਾਰ ਮੱਖੀ ਆਊ ਬਾਈ ਯਾਰ, ਮੱਖੀ ਬਹੁਤ ਜ਼ਿਆਦੇ ਆ।
ਚੱਬ ਕੇ ਵੇਖ ਬਾਈ,
ਤੇ ਚੱਬ ਲਈ ਮੈਂ ਕਣਕ ਬਾਈ, ਸਾਨੂੰ ਪਤਾ ਹੀ ਹੁੰਦਾ। ਇਹਨੂੰ ਰੋਕ ਗਏ ਕਿਵੇਂ ਨਾ ਕਿਵੇਂ, ਇਹ ਤਾਂ ਬੰਦਾ ਪੱਕਾ ਹੀ ਆ, ਉਹਨਾਂ ਨੂੰ ਵੀ ਟਾਈਮ ਦਿੱਤਾ। ਚੱਲ ਕਹਿੰਦੇ ਇਹਨੂੰ, ਇਹ ਕਿਹੜਾ ਭਾਜੂ ਕਿਸੇ ਪਾਸੇ। ਯਾਰ ਤੂੰ ਐਂ ਕਰ, ਦੋ ਦਿਨ ਖੜ ਜਾ, ਆਵੇ ਹਰੇ ਦਾਣੇ ਪਏ ਆ ਵਿੱਚ ਯਾਰ, ਨੁਕਸਾਨ ਹੋ ਜੂ ਤੇਰਾ ਐਵੇਂ ਦੋ ਚਾਰ ਮਣ ਦਾ। ਛੇ ਮਹੀਨਿਆਂ ਦੀ ਖੇਤੀ ਆ ਪਤੰਦਰਾ, ਇੰਨਾ ਕਰ ਕਰਾ ਕੇ ਆਪਾਂ ਨੁਕਸਾਨ ਕਰਕੇ ਨਹੀਂ ਰਾਜੀ ਯਾਰ।
ਚੱਲ ਵੇਖ ਲਾ।
ਵੱਢਣ ਨੂੰ ਤਾਂ ਵੱਢ ਦਿੰਦੇ, ਮਸ਼ੀਨ ਨੇ ਕਿਹੜਾ ਬੋਲਣਾ, ਟੱਪ ਹੀ ਜਾਣਾ ਵੇਚਦੀ। ਤੇ ਕੁਛ ਨਹੀਂ ਹੁੰਦਾ, ਤੂੰ ਮੇਲਾ ਮੂਲਾ ਵੇਖਿਆ ਫੇਰ ਵੱਢ ਦਾਂਗੇ, ਜ਼ਿੰਮੇਵਾਰੀ ਆਪਣੀ ਆ, ਕੋਈ ਟੈਨਸ਼ਨ ਨਾ ਮੰਨ।
ਇਹ ਤਾਂ ਗੱਲ ਤੇਰੀ ਸਹੀ ਹੈ। ਕਰ
ਟਰੈਕਟਰ ਟਰਾਲੀ ਵੀ ਨਾਲ ਦੇ ਦਿਆਂਗੇ ਗਾ।
ਰੌਲਾ ਤਾਂ ਮੀਂਹ ਮੌਸਮ ਖਰਾਬ ਕਰਕੇ ਸੀ।
ਉਹ ਫਿਰ ਬਾਈ ਜੇ ਉਹਨੇ ਕੱਢਣਾ ਤਾਂ ਅੰਦਰੋਂ ਵੀ ਕੱਢ ਲੈਣਾ ਯਾਰ, ਐਡੀ ਨਹੀਂ ਗੱਲ ਆ।
ਹੂੰ,
ਹੂੰ ਪਰਮਾਤਮਾ ਨੇ ਦੇਣਾ ਸਾਰਾ ਕੁਝ ਇਹ।
ਚੱਲ ਮਰਜ਼ੀ ਹੈ ਤੇਰੀ।
ਕੋਈ ਨਹੀਂ, ਤੂੰ ਦੋ ਦਿਨ ਖੜ ਐਵੇਂ ਹਰੀ ਕਾਹਲ ਨਾ ਕਰ ਮਾੜੇ ਜੇ ਪਿੱਛੇ, ਮੁੜ ਕੇ ਉਹ ਤੇ ਵਿਕਣੀ ਨਹੀਂ, ਮੰਡੀ 'ਚ ਪਿਆ ਰਹੇਗਾ ਮੱਛਰ 'ਚ।
ਹੂੰ, ਉਹ ਕਰ ਦੇ।
ਚੱਲ
ਕਣਕ ਤਾਂ ਆਈ ਪਈ ਐ, ਇਹਨੇ ਦੋ ਬੰਦੇ ਨੂੰ ਹੋਰ ਕਹਿਤਾ ਤਾਂ ਹੀ ਝੂਠ ਮਾਰੀ ਜਾਂਦਾ। ਚੱਲ ਕੋਈ ਨਹੀਂ, ਵੇਹਣਿਆ ਕੀ ਬਣਾਉਂਦਾ। ਬੰਦਿਆਂ ਨੂੰ ਤਾਂ ਹੋਰਾਂ ਵੀ ਆਖੀ ਜਾਂਦਾ ਸੀਗਾ ਕਣਕ ਤੁਹਾਡੀ ਹਰੀ ਐ, ਉਹਨਾਂ ਨੂੰ ਆਖੀ ਨਾ ਵੱਢ ਦਿਆਂਗੇ ਕੱਲ ਨੂੰ ਤੇ ਪਰਸੋਂ। ਚੱਲ ਕੋਈ ਨਹੀਂ, ਦੇਖਦੇ ਆ ਕੀ ਬਣਦਾ।
ਉਹ ਤਾਂ ਯਾਰ ਮੈਂ ਸੰਤੇ ਕਹਿਣ ਨੂੰ ਵੀ ਕਿਹਾ ਕਣਕ ਵੱਢਣ ਦਾ ਹੈ, ਤੇ ਯਾਰ ਆਹ ਛਾਂਟੀ ਵੀ ਖੜਾ ਹੈ।
ਹਾਂ
ਹਾਂ, ਇਹਨੂੰ ਨਾ ਪੁੱਛ ਲਾਂ ਮੈਂ ਯਾਰ, ਕੀ ਇਹ ਟੁੱਚ ਲੱਗ ਹੀ ਜਾਵੇ।
ਇਹਨੂੰ ਤੇ ਹੋਰ
ਵੇਖੀ ਕਰਾਂ, ਆਹ ਖੜਾ ਹੀ ਹੈ ਬਾਈ।
ਚੱਲ ਚੱਲ ਗਏ ਫਿਰ।
ਹੋਰ ਬਾਈ ਕੀ ਹਾਲ ਹੈ?
ਠੀਕ ਹੈ ਠੀਕ ਹੈ, ਤੁਸੀਂ ਸੁਣਾਓ?
ਵਧੀਆ। ਮਸ਼ੀਨ ਵਾਲੇ ਟੱਕਰੀ ਗਏ ਯਾਰ। ਯਾਰ
ਹਾਂ ਇੱਧਰ ਆਏ ਸੀ ਯਾਰ ਵੇਖਣ ਕਣਕ ਜਿਹਦੀ ਦਲਜੀਤ ਦੀ।
ਯਾਰ ਕਣਕ ਵਢਾਉਣੀ ਸੀ ਬਾਈ ਯਾਰ, ਕਿੱਦੇ ਵੱਢ ਦੇਗਾ?
ਵੜ ਦਾਂਗੇ, ਵਾਧੀ ਚਲਾਈ ਆ ਮਸ਼ੀਨ, ਤੂੰ ਦੱਸ ਕਿੱਦਾਂ ਵਢਾਉਣੀ ਆ,
ਮੇਰੇ ਵੱਲ ਤਾਂ ਮੈਂ ਕੱਲ ਨੂੰ ਲਾ ਦੇ।
ਲਾ ਦਾਂਗੇ, ਕੋਈ ਚੱਕਰ ਨਹੀਂ। ਟਰਾਲੀਆਂ ਕਾਇਮ ਰੱਖੀ,
ਬਸ ਠੀਕ ਹੈ,
ਤੂੰ
ਦਸ ਕੁ ਵਜੇ ਮੈਂ ਤੈਨੂੰ ਫੋਨ ਕਰੂੰਗਾ ਫਿਰ।
ਚੱਲ ਕੇ ਟਰਾਲੀਆਂ ਕਾਇਮ ਕਰ ਦਵਾ ਦਵਾ।
ਹਾਂ ਲਾ ਦਾਂਗੇ, ਬਸ ਠੀਕ ਹੈ।
ਬਸ ਠੀਕ ਹੈ, ਠੀਕ ਹੈ, ਠੀਕ ਹੈ, ਚੰਗਾ।
ਤੂੰ ਇਹਨੂੰ ਵੀ ਕਹਿਤਾ।
ਉਹ ਇਹਨੇ ਪਿਛਲੀ ਵਾਰੀ ਮੇਰੇ ਨਾਲ ਭੈੜੀ ਕੀਤੀ ਯਾਰ, ਮੈਨੂੰ ਕਹਿ ਕੇ ਮੈਂ ਖਾਸ ਬੰਦੇ ਨੂੰ ਜਵਾਬ ਦਿੱਤਾ ਤੇ ਪਤੰਦਰ ਹੋਰ ਤੋਂ ਵੜਾ ਗਿਆ।
ਹੂੰ ਹੂੰ
ਜੋ ਜੇ ਲੋਕ ਹੋਏ ਪਏ ਉਹ ਜੇ ਹੁਣ ਆਪਾਂ ਹੋਏ ਪਏ, ਟੋਚ ਇਹ ਲਾਉਂਦੇ ਆ ਤੇ ਟੋਚ ਹੀ ਆਪਾਂ ਲਾਵਾਂਗੇ।
ਤੇ ਉਹਨੂੰ ਕਹਿਤਾ ਤੂੰ, ਨਹੀਂ ਇਹਨੂੰ ਕਹਿ ਤਾਂ ਦਿੱਤਾ ਕਿ ਟਰਾਲੀਆਂ ਕਾਇਮ ਕਰ ਲੈ ਬਾਈ ਜਾ ਕੇ।
ਕਰੀ ਰੱਖਣ ਦੇ ਆਪੇ ਖਿਲਾਰੀ ਰੱਖੂ, ਕਿਹੜਾ ਭੱਜਦੇ ਘਰੋਂ, ਆਪਾਂ ਕਹਿ ਦਾਂਗੇ ਇਹ ਤਾਂ ਗਾਂਹ ਜਾਵੜੇ ਕਿਸੇ ਦੇ। ਇਹਨੇ ਪਿਛਲੀ ਵਾਰੀ ਭੈੜੀ ਕੀਤੀ ਯਾਰ, ਜੋ ਜੇ ਲੋਕ ਹੋਏ ਪਏ ਆ ਬਈ ਉਹੋ ਜਿਹਾ ਹੋਣਾ ਪੈਂਦਾ, ਅੱਜ ਕੱਲ ਨਹੀਂ ਕੋਈ ਲਿਹਾਜ਼ ਲੂਈ ਰੱਖਦਾ।
ਹੂੰ
ਚੱਲ ਚੱਲ ਗਏ ਤੋਰ।
ਲਾਇਆ ਤਾਂ ਆਪਾਂ ਵੀ ਟੋਚੀ ਐ, ਕੀ ਆ ਉਹਨੂੰ ਕਿਹਾ ਤਾਂ ਉਹਨੂੰ ਵੀ ਹੈ ਯਾਰ, ਜੇ ਵੜਦੇ ਤਾਂ ਨਜ਼ਾਰਾ ਹੀ ਆ ਜੇ ਹਨਾ। ਚਲੋ ਵੇਖੀ ਜਾਊ।
ਬਸ।
ਵੀਡੀਓ ਬਣਾਉਣ ਦਾ ਆਪਣਾ ਇੱਕ ਹੀ ਮਕਸਦ ਆ ਵੀ ਜਿਹੜੀ ਮਸ਼ੀਨਾਂ ਵਾਲਿਆਂ ਨੂੰ ਆਪਾਂ ਕਹਿੰਦੇ ਮੇਰੇ ਵੱਢਣ ਨਹੀਂ ਆਇਆ, ਖੜਦੇ ਬਾਈ ਲੋਕ ਵੀ ਨਹੀਂ। ਅਗਲਾ ਵੀ ਕਹਿ ਕੂ ਕੇ ਤੇ ਮਸ਼ੀਨ ਵਾਲਾ ਵਿਚਾਰਾ ਇੱਕ ਦਿਨ ਆਪਣੇ ਤੇ ਦੂਜੇ ਤੋਂ ਵੜਾ ਜਾਂਦਾ, ਉਹ ਦੂਜੇ ਨੂੰ ਜਵਾਬ ਦੇ ਬਹਿੰਦਾ ਉਹਦੇ ਪਿੱਛੇ।
ਇੱਕ ਮੌਕੇ ਤੇ ਕਹਿੰਦੇ ਜਾ ਕੇ।
ਇਹ ਤਾਂ ਮਕਸਦ ਆ ਵੀ ਸਬਰ ਰੱਖ ਕੇ ਆਪਾਂ ਥੋੜਾ ਜਿਹਾ, ਮਸ਼ੀਨਾਂ ਵਾਲਿਆਂ ਦਾ ਵੀ ਸੀਜ਼ਨ ਗਿਣਵੇਂ ਦਿਨਾਂ ਦਾ ਹੁੰਦਾ, ਕਈ ਵਾਰੀ ਖਲਿਆਰ ਪੈ ਜਾਂਦੀ ਆ।
ਹੂੰ
ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਵੀ ਆਪਾਂ ਨੂੰ ਸਹਿਣਸ਼ੀਲਤਾ ਰੱਖਣੀ ਚਾਹੀਦੀ ਆ, ਜਿਹੜਾ ਮਸ਼ੀਨ ਵਾਲੇ ਨੇ ਟਾਈਮ ਦਿੱਤਾ ਉਹ ਤੇ ਨਿਭਣਾ ਚਾਹੀਦਾ ਆਪਾਂ ਨੂੰ ਵੀ।
ਇੱਕ ਮੌਕੇ ਤੇ ਨਹੀਂ ਆਖਣਾ ਚਾਹੀਦਾ। ਹੂੰ।
ਮਸ਼ੀਨ ਇੱਕ ਅੱਧੇ ਘਰ ਲਈ ਤਾਂ ਲਿਆਂਦੀ ਨਹੀਂ ਜਾਂਦੀ ਵੀ ਇੱਕ ਉਸੇ ਦੀ ਵੜ ਦੂਗਾ, ਇਹ ਵੀ ਖੜਨਾ ਪੈਂਦਾ ਹੈ। ਨੰਬਰ ਵਾਈਜ਼ ਹੀ ਆਉਂਦਾ ਵਾਰੀ, ਜਿਵੇਂ ਜਿਵੇਂ ਹੈਗਾ ਉਵੇਂ ਵੱਢਿਆ ਜਾਵੇ ਤਾਂ ਬਾਹਲੀ ਵਧੀਆ ਗੱਲ ਹੈ।
ਸਹੀ ਗੱਲ ਆ, ਉਸ ਹਿਸਾਬ ਨਾਲ ਚੱਲਣਾ ਚਾਹੀਦਾ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ।
ਧੰਨਵਾਦ।